ਜੀ ਸਰ ਅੱਜ ਨਸ਼ੇ ਦੇ ਖਿਲਾਫ ਜਿਹੜਾ ਰੋਏ ਹੁਸ਼ਿਆਰਪੁਰ ਜ਼ਿਲ੍ਹੇ 'ਚ ਸਰਚ ਮੈਨ ਚਲਾਇਆ ਜਾ ਰਿਹਾ ਹੈ ਉਹ ਕਿਰੇ ਆਪਕੇ ਜੇ ਸਾਡੇ ਪੂਰੇ ਜ਼ਿਲ੍ਹੇ 'ਚ 8 ਸਰਚ ਆਪਰੇਸ਼ਨਸ ਅਸੀਂ ਚਲਾ ਰਹੇ ਹਾਂਗੇ ਜਿਦੇ ਵਿੱਚੋਂ ਇੱਕ ਸਰਚ ਆਪਰੇਸ਼ਨ ਜਿੱਥੇ ਮੈਂ ਆਇਆ ਹੈਗਾ ਉਥੇ ਬਾਦਲਪੁਰ ਕੋਲੋਂ ਵਿੱਚ ਚੱਲ ਰਿਹਾ ਹੈਗਾ ਜਿੱਥੇ ਐਸਪੀ ਆਪਰੇਸ਼ਨ ਜਿਹਨੂੰ ਲੀਡ ਕਰ ਰਿਹਾ ਹੈਗੇ ਸਾਡੇ ਡੀਐਸਪੀ ਐਨਡੀਪੀਐਸ ਡੀਐਸਪੀ ਸਿਟੀ ਐਸਐਚਓ ਸਦਰ ਐਸਐਚਓ ਮੋਡਲ ਟਾਊਨ ਤੇ ਬਾਕੀ ਲਗਭਗ 70-80 ਮੁਲਾਜ਼ਮ ਅਸੀਂ ਇਥੇ ਸਰਚ ਆਪਰੇਸ਼ਨਸ ਕਰ ਰਹੇ ਹੈਗੇ ਤੇ ਇਸ ਤੋਂ علاوہ ਇੱਕ ਆਪਰੇਸ਼ਨ ਐਸਪੀ ਡੀ ਦੀ ਨਿਗਰਾਨੀ ਹੇਠਾਂ ਚੱਲ ਰਿਹਾ ਹੈਗਾ ਇੱਕ ਆਪਰੇਸ਼ਨ ਐਸਪੀ ਪੀਬੀ ਦੀ ਨਿਗਰਾਨੀ ਹੇਠ ਬੀਨੇਵਾਲ ਗੜਸ਼ੰਕਰ ਚੱਲ ਰਿਹਾ ਹੈਗਾ ਇਸ ਤੋਂ ਇਲਾਵਾ ਡੀਐਸਪੀ ਲੈਵਲ ਦੇ ਆਫਸਰਸ ਵੀ ਅਲੱਗ-ਅਲੱਗ ਸਬ ਡਿਵੀਜ਼ਨਸ ਤੋਂ ਆਪਰੇਸ਼ਨਸ ਕਰ ਰਹੇ ਹੈਗੇ ਜਿਹੜੇ ਕੋਆਰਡੀਨੇਟਡ ਸੱਚ ਆਪਰੇਸ਼ਨ ਹੈਗੇ ਨਸ਼ੇ ਦੇ ਖਿਲਾਫ ਤੇ ਸਾਡੇ ਨਸ਼ੇ ਦੇ ਖਿਲਾਫ ਇੱਕ ਮੁਕੰਮਲ ਤੌਰ ਤੇ ਜਿਹੜੀ ਮੁਹਿੰਮ ਹੈਗੀ ਜਿਹਦੇ ਵਿੱਚ ਨਸ਼ੇ ਦੇ ਖਾਤਮੇ ਦੇ ਇੰਟੈਂਸ਼ਨ ਦੇ ਨਾਲ ਅਸੀਂ ਫੇਰ ਤੋਂ ਵਾਪਸ ਜਿਵੇਂ ਕਿ ਪਿਛਲੇ ਆਪਾਂ ਉਸ ਟਾਈਮ ਤੋਂ ਲਗਭਗ 2 ਮਹੀਨੇ ਤੋਂ ਇਲੈਕਸ਼ਨ ਚ ਵੀ ਕਾਫੀ ਬਿਜੀ ਸੀਗੇ ਤੇ ਹੁਣ ਸਾਡਾ ਫੋਕਸ ਵਾਪਸ ਡਰੱਗਸ ਦੇ ਖਿਲਾਫ ਕਾਰਵਾਈ ਜਿਹੜਾ ਹੈਗਾ ਉੱਤੇ ਹੈਗਾ ਤੇ ਜਿਹਦੇ ਵਿੱਚ ਅਸੀਂ ਪੂਰੇ ਨਸ਼ੇ ਦਾ ਇੱਕ ਮੁਕੰਮਲ ਤੌਰ ਤੇ ਖਾਤਮਾ ਕਰਕੇ ਜਿੱਦਾਂ ਸਰਕਾਰ ਦੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਕਮਿਟਮੈਂਟ ਹੈ ਕਿ ਆਪਾਂ ਨਸ਼ੇ ਦਾ ਖਾਤਮਾ ਕਰਕੇ ਤੇ ਡਰੱਗ ਫ੍ਰੀ ਬਣਾਉਣਾ ਆਪਾਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਪੈਡਲਰਸ ਸਮਗਲਰਸ ਬਿਗ ਫਿਸ਼ਰ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਜਿਵੇਂ ਕਿ ਤੁਸੀਂ ਵੀ ਦੇਖ ਰਹੇ ਹੋ ਕਿ ਇੱਥੇ ਸਾਨੂੰ ਕੰਪਲੇਂਟ ਸੀ ਕਿ ਆ ਦੋ ਤਿੰਨ ਲੋਗ ਇੱਥੇ ਹੈਗੇ ਜਿਹੜੇ ਨਸ਼ੀਦਾ ਕਾਰੋਬਾਰ ਕਰਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈਗੀ ਉਹ ਕੁਝ ਰਿਕਵਰੀਜ਼ ਵੀ ਹੋਈ ਹੈਗੀ ਇਸੇ ਤਰੀਕੇ ਨਾਲ ਔਰ ਥਾਵਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਸਟੈਪ ਬਾਈ ਸਟੈਪ ਅਸੀਂ ਜਿਹੜੇ ਡਰਗ ਹੌਟਸਪੌਟਸ ਹੈਗੇ ਉਹਨਾਂ ਦੇ ਖਿਲਾਫ ਮੁਕੰਮਲ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਡਰਗ ਹੌਟਸਪੌਟਸ ਨੂੰ ਡਰਗ ਫਰੀ ਕਰਾ ਕੇ ਤੇ ਜਿਹੜਾ ਹੈਗਾ ਅਨਸ਼ੇਦਾ ਖਾਤਮੇਵਲ ਜੜਾ ਹੈ ਆਪਾਂ ਅੱਗੇ ਵਧਾਂ ਸਰਚੋ ਸ਼ਾਹਪੁਰ ਜ਼ਿਲ੍ਹੇ ਚ ਕਿੰਨੇ ਜੀਆ ਸਰਚ ਅਭਿਆਨ ਚਲਾਇਆ ਕਿੰਨੇ ਮੁਲਾਜ਼ਮ ਜੀ ਟੋਟਲ ਆਪਣਾ ਜੜਾ ਹੈ ਕਿ ਲਗਭਗ 450 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਲੱਗੇ ਹੋਏ ਹੈਗੇ ਤੇ 8 ਥਾਵਾਂ ਤੇ ਆਪਾਂ ਸਰਚ ਆਪਰੇਸ਼ਨਸ ਕਰਾ ਰਹੇ ਹੈਗੇ ਜਿਦੇ ਵਿੱਚ ਕੁਝ ਆਪਰੇਸ਼ਨਸ ਐਸਪੀ ਰੈਂਕ ਦੇ ਅਫਸਰਾਂ ਦੀ ਨਿਗਰਾਨੀ ਹੇਠ ਚੱਲ ਰਿਹਾ ਹੈਗੇ ਕੁਝ ਡੀਐਸਪੀ ਰੈਂਕ ਦੇ ਅਫਸਰਾਂ ਦੀ ਨਿਗਰਾਨੀ ਹੇਠ ਚੱਲ ਰਿਹਾ ਹੈਗੇ ਤੇ ਕਾਫੀ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਹੈਗੇ ਕੁਝ ਰਿਕਵਰੀਜ਼ ਵੀ ਹੋਈ ਹੈ ਜਿੱਦੀ ਡਿਟੇਲਸ ਜੜਾ ਹੈਗਾ ਮੈਂ ਫਰਦਾ ਤੁਹਾਡੇ ਕੁਝ ਡਰੱਗਸ ਦੇ ਨਾਲ ਕੁਝ ਜਿਹੜਾ ਹੈਗਾ ਉਹ ਟੂ व्हीਲਰ ਅਨ ਆਈਡੈਂਟੀਫਾਈਡ ਸਕੂਟੀਆਂ ਫੜੀ ਹੈਗੀ ਤੇ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਮੇਰੀ ਜਿਹੜੀ ਹੈਗੀ ਬੇਨਤੀ ਹੈਗੀ ਕਿ ਆਪਾਂ ਮਿਲ ਕੇ ਸਮਾਜ ਸੋਸਾਇਟੀ ਸਾਰੇ ਲੋਗ ਮੀਡੀਆ ਤੇ ਪੁਲਿਸ ਸਾਰੇ ਆਪਾਂ ਮਿਲ ਕੇ ਨਸ਼ੇ ਦੇ ਖਿਲਾਫ ਇਕਜੁੱਟ ਹੋ ਕੇ ਖੜੇ ਹੋ ਜਾਈਏ ਨਸ਼ੇ ਦਾ ਖਾਤਮਾ ਕੋਈ ਬੜੀ ਗੱਲ ਹੈ ਸਰ ਪੁਲਿਸ ਨੂੰ ਚਕਮਾ ਦੇਈ ਰਹੀ ਸੀਗੀ ਇੱਕ ਘਰ ਦੇ ਬਾਹਰ ਤਾਲਾ ਲਾਇਆ ਸੀ ਅੰਦਰ ਆਪ ਲੋਕ ਜਿੱਕੇ ਬੈਠੇ ਵੀ ਸੀ ਉਹਨਾਂ ਨੂੰ ਤੁਸੀਂ ਵੇਰਵਾ ਦਿਓ ਤਕੋਰ ਜਦੋਂ ਇਨਫੋਰਮੇਸ਼ਨ ਹੁੰਦੀ ਹੈ ਯਰ ਪਰਟੀਕੂਲਰ ਸਾਡਾ ਜਿੱਦਾਂ ਸੀਗਾ ਤੇ ਉਹ ਜਿੱਥੇ ਸਸਪੀਸ਼ਨ ਸੀਗਾ ਤੇ ਉੱਥੇ ਫਿਰ ਉਹ ਫੜੇ ਗਏ ਹੈਗੇ ਬੰਦੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਤੇ ਉਹ ਕੋਈ ਵੀ ਮਤਲਬ ਚੱਕਮਾ ਦੇਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਬਹੁਤ ਲੰਬੇ ਟਾਈਮ ਤੱਕ ਚੱਕਮਾ ਨਹੀਂ ਦੇ ਸਕਦਾ ਹੈ ਉਹਦੇ ਖਿਲਾਫ ਅਸੀਂ ਮੁਕੰਮਲ ਕਾਰਵਾਈ ਕਰਾਂਗੇ